ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ਡ ਟੈਰਰਿਸਟ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਬਬਰ ਖਾਲਸਾ ਨਾਲ ਰਿਲੇਟਡ ਟੈਰਰ ਮੋਡਿਊਲ ਬਸ ਕੀਤਾ ਗਿਆ ਔਰ 6 ਸਫਿਸਟੀਕੇਟਿਡ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਚਾਰ ਬਲੌਕ ਨੇ 9mm ਕੈਲੀਬਰ ਦੇ ਔਰ ਦੋ ਪੀਐਕਸ5 ਜਿਹੜੇ 0.30 4 ਕੈਲੀਬਰ ਦੇ ਵੈਪਨਸ ਨੇ ਇਹ ਬੜੀ ਸਿਫਿਸਟੀਕੇਟਡ ਤੇ ਮੈਂ ਸਮਝਦਾ ਕਿ ਲੀਥਲ ਵੈਪਨਸ ਨੇ اور ਜਿਹੜਾ ਬੇਸਿਕ ਇਹਦੇ ਚ ਇੱਕ ਜਿਹੜਾ ਇਹਨਾਂ ਦਾ ਟੈਰਸ ਬਬਰ ਖਾਲਸਾ ਦਾ ਜਿਹੜਾ ਇੱਥੇ ਕੰਮ ਕਰ ਰਿਹਾ ਬੰਦਾ ਉਹ ਫੜਿਆ ਗਿਆ ਉਹਦਾ ਨਾਮ ਮੈਂ ਕਹਾ ਓੰਕਾਰ ਸਿੰਘ ਇਲੀਅਸ ਨਵਾਬ son of ਗੁਰਨਾਮ ਸਿੰਘ ਵਿਦੇ ਜਲਾਲ ਉਸਮਾਨ ਇਸ ਮਹਿਤਾ ਅਮਰਸਰ ਰੂਰਲ 18 ਸਾਲ ਦੇ ਕਰੀਬ ਉਮਰ ਹੈ ਪਲੱਸ 2 ਪਾਸ ਹੈ ਤੇ ਅਜਿਹਾ ਆਪਣਾਈ ਕਰ ਰਿਹਾ ਪਰ ਇਹ ਗਲਤ ਕੰਪਨੀ ਚ ਆ ਕੇ ਇਹਨਾਂ ਨਾਲ ਅਸੋਸੀਏਟ ਹੋ ਗਿਆ ਇਹਦਾ ਸਾਰਾ ਮੋਡਿਊਲ ਹੈ ਪਰ ਉਹ ਬੈਠਾ ਯੂਕੇ ਬੇਸਡ ਹੈ ਇੰਗਲੈਂਡ ਬੇਸਡ ਪਰਮ ਸਿੰਘ ਇਲੀਅਸ ਸ਼ਰਮਾ ਸੰਧੂ son of ਮੇਜਰ ਸਿੰਘ ਵਿਲੇਟਨਵਾਕਲਾ ਅਮਰਸਰ ਰੂਰਲ ਇਹ ਜੋ ਕਿ ਬਹੁਤ ਟਾਪ ਟੈਰਰ ਸਰਵਿੰਦਰ ਰਿੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਪੁਸ਼ ਕੀਤੀਆਂ ਗਈਆਂ ਕਨਸਾਈਨਮੈਂਟ ਦੇ ਥਰੂ ਵੈਪਨਸ ਨੇ ਔਰ ਜੇ ਜੇ ਮੁੱਢਲੀ ਪੁੱਛ ਕੀਤੀ ਤੋ ਇਹੀ ਆਇਆ ਵੀ ਓਮਕਾਰ ਸਿੰਘ ਨੇ ਇਹ ਰਿਸੀਵ ਕਰਕੇ ਅੱਗੇ ਇੱਕ ਹੋਰ ਕਿਸੇ ਨੂੰ ਇਹ ਡਿਲੀਵਰੀ ਦੇਣੀ ਆ ਸੀ ਜੋ ਕਿ ਕਟਆਊਟ ਬਣਾਇਆ ਜਾਂਦਾ ਹੈ ਇਹਨਾਂ ਟੈਰਰ ਮੋਡਿਊਲਸ ਵੱਲੋਂ ਸੋ ਇਹਦੇ ਚਾ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ ਟਰਮਸੰਦੂ ਅੱਗੇ ਵੀ ਕਾਫੀ ਕੇਸਸ ਦੇ ਵਿੱਚ ਫਿਗਰ ਹੋਇਆ ਔਰ ਇਹ ਜਿਹੜੀ ਐਕਟੀਵਿਟੀਜ਼ ਨੇ ਇਹਦੇ ਇੱਥੇ ਗਰਾਊਂਡ ਲੈਵਲ ਦੇ ਬੰਦੇ ਨੇ ਉਹਨਾਂ ਨੂੰ ਯੂਜ਼ ਕਰਕੇ ਆਪਣਾ ਨੈਟਵਰਕ ਇਹ ਟੈਰਰਿਸਟ ਐਕਟੀਵਿਟੀਜ਼ ਨੂੰ ਬੜਾਵਾ ਦੇਣ ਵਾਸਤੇ ਇਹ ਚੀਜ਼ਾਂ ਮੰਗਵਾਈਆਂ ਗਈਆਂ ਤੇ ਅੱਗੇ ਡਿਸਟ੍ਰਿਬਿਊਟ ਹੋਣੀਆਂ ਸੀ ਪਰ ਬਹੁਤ ਵਧੀਆ ਕੰਮ ਹੋਇਆ ਸਾਡੀ ਟੀਮ ਲੈਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਐਸਪੀ ਜਗਵਿੰਦਰ ਸਿੰਘ ਸੰਤੂ ਸਾਹਿਬ ਐਡੀਐਸਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਉਹਨਾਂ ਨੇ ਬੇਹਦ ਵਧੀਆ ਕੰਮ ਕੀਤਾ ਔਰ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ ਔਰ ਇਹਦੇ ਨਾਲ ਜਿਹੜਾ ਇਹ ਟੈਰਰਿਸਟ ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ ਸਪੈਸ਼ਲੀ ਇਹਦੇ ਨਾਲ ਕ੍ਰਾਈਮ ਰੁਕਦਾ ਔਰ ਜਿਹੜੇ ਇੰਨੇ ਸਫਿਸਟੀਕੇਟਿਡ ਵੈਪਨਸ ਨੇ ਉਹ ਮਾੜੇ ਅੰਸਰਾਂ ਦੇ ਹੱਥ ਨਹੀਂ ਲੱਗਦੇ ਤੇ ਕ੍ਰਾਈਮ ਇਹਦਾ ਹਿੰਸਕ ਕ੍ਰਾਈਮੀ ਰੋਧ ਨਾਲ ਹੋ ਕੀਤਾ ਜਾਣਾ ਹੁੰਦਾ ਜੋ ਆਪਾਂ ਸਮਝਦੇ ਆ ਉਹਨੂੰ ਪ੍ਰिवेंट ਕੀਤਾ ਜਾਂਦਾ ਹੈ